ਕੋਈ ਥੋੜਾ ਸਮਾਂ ਨਹੀਂ ਇਜਾਜ਼ਤ ਦਿੰਦਾ, ਕਿਉਂਕਿ ਸਾਡੇ ਸੰਤ ਲੋਕ ਕੁਛ ਕਈ ਥਾਂ ਵੀ ਹਾਜ਼ਰੀ ਹੁੰਦੀ ਆ, ਉਹਨਾਂ ਨੇ ਉੱਧਰ ਵੀ ਜਾ ਕੇ ਹਾਜ਼ਰੀ ਲਵਾਉਣੀ ਆ, ਇੱਥੇ ਵੀ ਹਾਜ਼ਰੀ ਲੱਗ ਗਈ, ਇੱਥੇ ਤਾਂ ਹਾਜ਼ਰੀ ਲੱਗ ਗਿਆ ਵੱਡਾ। ਬਹੁਤ ਮਿਹਰਬਾਨੀ। ਸਾਡੀ ਭੈਣ ਦੀ ਜਿਹੜੀ ਫਰਮਾਇਸ਼ ਸੀ ਵੀ ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ। ਬਾਬਾ ਸ਼੍ਰੀ ਚੰਦ ਜੀ ਦੁਆਰ ਜਾ ਕੇ ਹਰ ਭੈਣ, ਸਾਡੀ ਮਾਂ ਹੋਵੇ, ਸਾਡੀ ਭੂਆ ਹੋਵੇ, ਸਾਡੀ ਦਾਦੀ ਹੋਵੇ, ਹਮੇਸ਼ਾ ਕਹਿੰਦੀ ਵੀ ਮੇਰੇ ਪੇਕੇ ਸੁਖੀ ਵਸਣ, ਵੀ ਮੇਰੇ ਪੇਕਿਆਂ ਦੇ ਪਿੰਡੋਂ ਆਉਣ ਠੰਡੀਆਂ ਹਵਾਵਾਂ, ਵੀ ਚਾਅ ਚੱਕਿਆ ਨਾ ਜਾਵੇ ਜਦੋਂ ਵੀਰਾਂ ਕੋਲੇ ਜਾਵਾਂ। ਤੁਸੀਂ ਵੇਖੋ ਉਹ ਲੜਕੀ ਕੀ ਗੱਲ ਕਹਿੰਦੀ ਆ ਵੀ ਮੇਰੇ ਬੇਬੇ ਬਾਪੂ ਚੰਗੇ ਨਹੀਂ ਕਿ ਉਹਨਾਂ ਜਿਹਾ ਹੋਣਾ, ਵੀ ਮੇਰੇ ਪੇਕਿਆਂ ਦਾ ਪਿੰਡ ਸਾਰੀ ਦੁਨੀਆ ਤੋਂ ਸੋਹਣਾ। ਪੇਕਿਆਂ ਦਾ ਪਿੰਡ ਸਾਰੀ ਦੁਨੀਆ ਤੋਂ ਸੋਹਣਾ ਹੁੰਦਾ। ਹੁਣ ਬਹੁਤ ਅੱਛਾ ਗੀਤ ਗਾਊਂਗਾ ਸਾਡੀਆਂ ਭੈਣਾਂ ਦੀ ਫਰਮਾਇਸ਼ ਵਾਲੀ। ਇੱਕ ਸਾਡੇ ਫੌਜੀ ਵੀਰ ਸੀ, ਜਦੋਂ ਅਸੀਂ ਚਾਹ ਪੀਂਦੇ ਸੀ ਨਾ, ਕਹਿੰਦੇ ਫੌਜੀਆਂ ਦਾ ਤੁਹਾਡਾ ਗੀਤ ਆਇਆ, ਕਹਿੰਦੇ ਫੌਜੀਆਂ ਦਾ ਗੀਤ ਬੜਾ ਅੱਛਾ ਗੁਰੂ ਮਹਾਰਾਜ ਦੀ ਗੋਦ ਵਿੱਚ ਗਾ ਸਕਦੇ, ਬਹੁਤ ਅੱਛਾ ਗੀਤ ਆ। ਉਹ ਵੀ ਵੈਲਡਿੰਗ ਔਰ ਬਿਲਕੁਲ ਪਰਿਵਾਰ ਹੈਗਾ। ਲਓ, ਆਉਣ ਪੇਕੇ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ। ਆਉਣ ਪੇਕਿਆਂ ਤੋਂ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਭੈਣਾਂ ਮੰਗਦੀਆਂ, ਭੈਣਾਂ ਮੰਗਦੀਆਂ ਦਾਤੇ ਤੋਂ ਦੁਆਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਭੈਣ ਵੀਰ ਦਾ ਵਿਛੋੜਾ ਨਹੀਂ ਉਹ ਝੱਲਦੀ, ਰੁੱਤਾਂ ਹੱਥ ਵੀ ਸੁਨੇਹੇ ਰਹਿੰਦੀ ਘੱਲਦੀ। ਭੈਣ ਵੀਰ ਦਾ ਵਿਛੋੜਾ ਨਹੀਂ ਉਹ ਝੱਲਦੀ, ਰੁੱਤਾਂ ਹੱਥ ਵੀ ਸੁਨੇਹੇ ਰਹਿੰਦੀ ਘੱਲਦੀ। ਗੱਲ ਹੈ ਸਾਡੀਆਂ ਭੈਣਾਂ, ਛੋਟੀਆਂ ਬੱਚੀਆਂ, ਧੀਆਂ ਰਾਣੀਆਂ, ਹਾਏ ਮੇਰੇ ਡਾਢੇ ਰੱਬਾ, ਕਿੰਨਾ ਜੰਮੀਆਂ, ਕਿੰਨਾ ਨੇ ਜਾਣੀਆਂ। ਮੇਰੇ ਵੀਰ ਜੀ ਸਕੇ ਭਰਾਵਾਂ ਵਰਗਾ ਰਿਸ਼ਤਾ ਸਾਡੇ ਨਾਲ, ਬਹੁਤ ਸਾਰਾ ਮਾਣ ਕਰਦੇ ਆ, 500-500 ਰੁਪਏ ਬਹੁਤ ਵਾਰੀ ਦੇ ਕੇ ਗਏ ਆ ਬਾਬਾ ਜੀ ਦੇ ਨਾਂ ਤੇ। ਬਹੁਤ ਮਿਹਰਬਾਨੀ, thank you ਜੀ।
ਭੈਣ ਵੀਰ ਦਾ ਵਿਛੋੜਾ ਨਹੀਂ ਓ ਝੱਲਦੀ, ਰੁੱਤਾਂ ਹੱਥ ਵੀ ਸੁੰਨੇ ਰਹਿੰਦੀ ਖਲਦੀ। ਨੀ ਕਦੇ ਬੋਲ ਵੇ, ਨੀ ਕਦੇ ਬੋਲ ਵੇ ਮੇਰੇ ਉੱਤੇ ਕਾਵਾਂ, ਵੀਰ ਮੇਰੇ ਰਹਿਣ ਵਸਦੇ, ਵੀਰ ਮੇਰੇ ਰਹਿਣ ਵਸਦੇ। ਦਿਨ ਰੱਖੜੀ ਦਾ ਧੀਆਂ ਪਿੱਛੋਂ ਆਉਂਦਾ ਏ, ਵੀਰਾ ਭੈਣ ਕੋਲੋਂ ਰੱਖੜੀ ਬੰਨ੍ਹਾਉਂਦਾ ਏ। ਦਿਨ ਰੱਖੜੀ ਦਾ ਧੀਆਂ ਪਿੱਛੋਂ ਆਉਂਦਾ ਏ, ਵੀਰਾ ਭੈਣ ਕੋਲੋਂ ਰੱਖੜੀ ਬੰਨ੍ਹਾਉਂਦਾ ਏ। ਬੰਨ੍ਹ ਰੱਖੜੀ, ਬੰਨ੍ਹ ਰੱਖੜੀ ਮੱਥੇ ਤੇ ਟਿੱਕਾ ਲਾਵਾਂ, ਵੀਰ ਮੇਰੇ ਰਹਿਣ ਵਸਦੇ, ਵੀਰ ਮੇਰੇ ਰਹਿਣ ਵਸਦੇ। ਭੈਣ ਵੀਰ ਦਾ ਵਿਛੋੜਾ ਨਹੀਂ ਓ ਝੱਲਦੀ, ਰੁੱਤਾਂ ਹੱਥ ਵੀ ਸੁੰਨੇ ਰਹਿੰਦੀ ਖਲਦੀ। ਭੈਣ ਵੀਰ ਦਾ ਵਿਛੋੜਾ ਨਹੀਂ ਓ ਝੱਲਦੀ, ਰੁੱਤਾਂ ਹੱਥ ਵੀ ਸੁੰਨੇ ਰਹਿੰਦੀ ਖਲਦੀ। ਨੀ ਕਦੇ ਬੋਲ ਵੇ, ਕਦੇ ਬੋਲ ਵੇ ਮੇਰੇ ਉੱਤੇ ਕਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਦੇਖ ਵਾਲੀਏ ਜੇ ਹੋਣ ਰੱਬਾ ਵੀਰ ਵੇ, ਦੁੱਖਾਂ ਵੇਲੇ ਆਉਂਦੇ ਨਦੀਆਂ ਨੂੰ ਚੀਰ ਵੇ। ਦੇਖ ਵਾਲੀਏ ਜੇ ਹੋਣ ਰੱਬਾ ਵੀਰ ਵੇ, ਦੁੱਖਾਂ ਵੇਲੇ ਆਉਂਦੇ ਨਦੀਆਂ ਨੂੰ ਚੀਰ ਵੇ। ਸਹੁੰ ਪਾਲੀ ਦੀ, ਸਹੁੰ ਪਾਲੀ ਦੀ ਕਦੇ ਵੀ ਨਾ ਖਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਸਾਡੇ ਸਮਾਜਿਕ ਤੌਰ ਤੇ, ਪਰਿਵਾਰਕ ਤੌਰ ਤੇ ਭੈਣ ਭਰਾ ਦਾ ਇਹੋ ਜਿਹਾ ਰਿਸ਼ਤਾ, ਅਟੁੱਟ ਰਿਸ਼ਤਾ। ਕਈ ਰਿਸ਼ਤੇ ਇਹੋ ਜਿਹੇ ਹੁੰਦੇ ਵੀ ਟੁੱਟ ਵੀ ਜਾਂਦੇ ਆ। ਕਈ ਵਾਰੀ ਕਿਸੇ ਨਾਲ ਬੋਲਣੋਂ ਛੱਡ ਦਿੰਦਾ ਬੰਦਾ, ਕਿਸੇ ਨਾਲ ਨਾਰਾਜ਼ ਹੋ ਜਾਂਦਾ। ਅੱਜ ਸਮਾਜ ਦੇ ਵਿੱਚ ਇੱਕ ਦੂਜੇ ਦੇ ਨੇੜੇ ਹੋਣਾ ਹੀ ਔਖਾ। ਬਾਬਾ ਜੀ ਤਾਂ ਤੁਹਾਨੂੰ ਵਚਨ ਬਿਲਾਸ ਕਰਦੇ ਰਹਿੰਦੇ ਆ ਵੀ ਕਿਸੇ ਨਾਲ, ਮੇਰਾ ਕਹਿਣ ਦਾ ਮਤਲਬ ਬਣਾਉਣੀ ਔਖੀ ਅੱਜ। ਜੇ ਬਣਾਉਣੀ ਹੈ ਤੁਸੀਂ, ਤੁਹਾਨੂੰ ਥੋੜ੍ਹੀ ਜਿਹੀ ਕਾਮ ਖਾਣੀ ਪੈਣੀ ਹੈ। ਕਾਮ ਮੇਰਾ ਮਤਲਬ ਕਹਿੰਦਾ ਘਾਟਾ ਜਰਨਾ ਪੈਣਾ। ਜੇ ਜ਼ਮੀਨ ਜਾਂ ਘਰ ਦਾ ਕੋਨਾ ਇੱਧਰ ਨੂੰ ਆ, ਥੋੜ੍ਹਾ ਜਿਹਾ ਇੱਧਰ ਨੂੰ ਹੋ ਗਿਆ, ਇੱਧਰ ਨੂੰ ਹੋ ਗਿਆ, ਤੁਹਾਨੂੰ ਸਹਿਣਾ ਪੈਣਾ, ਤੁਹਾਡੇ ਨਾਲ ਬਣਦੀ ਆ। ਜੇ ਤੁਸੀਂ ਕਿਹਾ ਵੀ ਮੇਰਾ ਭਾਈ ਇਹ ਦੇ ਦੇ, ਮੇਰਾ ਬਣਦਾ ਵਾ, ਫਿਰ ਤੁਹਾਡੀ ਤੁਹਾਡੇ ਨਾਲ ਕੋਈ ਰਿਸ਼ਤੇਦਾਰੀ ਨਹੀਂ ਬਣਦੀ। ਪਰ ਗੱਲ ਇਹ ਹੈ, ਕਹਿੰਦੇ ਭਾਈ ਹੁੰਦੇ ਨੇ ਭਰਾਵਾਂ ਦੀਆਂ ਬਾਹਾਂ ਤੇ ਭਾਈਆਂ ਬਾਝੋਂ ਜੱਗ ਸੁੱਕਾ। ਭਰਾਵਾਂ ਦੀ ਬਣਦੀ ਹੋਵੇ, ਸਾਡੀਆਂ ਭੈਣਾਂ ਕਿਤੇ ਗੁੱਸਾ ਨਾ ਕਰਨ, ਕਿ ਬਹੁਤ ਅੱਛੀ ਗੱਲ ਕਹਿਣ ਲੱਗਾ। ਜਿਹੜੇ ਚਾਚੇ ਤਾਏ ਦੇ ਮੁੰਡੇ ਹੁੰਦੇ ਨਾ, ਚਾਚੇ ਦੇ ਹੋਣ, ਤਾਏ ਦੇ ਹੋਣ, ਉਹਨਾਂ ਦਾ ਬੜਾ ਅਸਰ ਹੁੰਦਾ ਕੋਲੇ। ਜਿਹੜਾ ਭੂਆ ਦਾ ਮੁੰਡਾ ਹੁੰਦਾ, ਕਈ ਜਿਹੜੀਆਂ ਭੂਆ ਬੈਠੀ ਤੇ ਗੁੱਸਾ ਨਾ ਕਰ ਲੈਣ ਬਾਬਾ ਜੀ, ਭੂਆ ਦਾ ਜਾਂ ਮਾਮੇ ਦਾ ਮੁੰਡਾ, ਉਹ ਚੱਲ ਕੇ ਆਉਣਗੇ ਤੇ ਚਾਚੇ ਦਾ ਤੇ ਤਾਏ ਦਾ ਮੁੰਡਾ ਤੁਹਾਡੇ ਕੋਲ ਬੈਠਾ ਵਾ। ਇਹ ਕਈ ਵਾਰੀ ਸਾਡੇ ਸਮਾਜਿਕ ਤੌਰ ਤੇ ਨਾ ਫਰਕ ਪੈਣ ਲੱਗ ਗਿਆ। ਚਾਚੇ ਦਾ ਮੁੰਡਾ ਵੀ ਕੋਲੇ ਆ, ਤੁਸੀਂ ਦਰਵਾਜ਼ਾ ਖੜਕਾਓ, ਕੋਲੇ ਆ ਤੁਹਾਡੇ, ਕੋਈ ਦੁੱਖ ਤਕਲੀਫ ਪੈ ਜਾਵੇ। ਤਾਏ ਦਾ ਮੁੰਡਾ ਵੀ ਦਰਵਾਜ਼ਾ ਖੜਕਾਓ, ਕੋਲੇ ਨੇ, ਜਦੇ ਨਿਕਲੇ ਹੋਣ। ਤੁਹਾਡੇ ਨਾਲ ਭਾਵੇਂ ਨਾ ਵੀ ਬਣਦੀ ਹੋਵੇ ਚਾਚੇ ਦੇ ਮੁੰਡੇ ਦੀ, ਤਾਏ ਦੇ ਮੁੰਡੇ ਦੀ, ਤੁਹਾਡੇ ਨਾਲ ਖੜਾ ਵਾ। ਭੂਆ ਦਾ ਮੁੰਡਾ ਚੱਲ ਕੇ ਆਊਗਾ, ਚੱਲ ਕੇ ਪਤਾ ਕਿੰਨਾ ਕੁ ਵਕਤ ਹੋ ਜਾਂਦਾ, ਕੀ ਗੱਲ ਹੋ ਜਾਂਦੀ ਆ। ਮਾਮੇ ਦਾ ਮੁੰਡਾ ਵੀ ਚੱਲ ਕੇ ਆਊਗਾ। ਬਾਕੀ ਜੇ ਸਹੀ ਗੱਲ ਲੱਗੀ ਤਾਂ ਦੇਖ ਲਿਓ, ਨਹੀਂ ਤਾਂ ਛੱਡ ਦਿਓ। ਭੈਣਾਂ ਕਿਤੇ ਗੁੱਸਾ ਨਾ ਕਰ ਲਿਓ, ਜਿਨ੍ਹਾਂ ਦੀਆਂ ਭੂਆ ਇੱਥੇ ਰਹਿੰਦੀਆਂ ਜਾਂ ਭੂਆ ਨਾਲ ਜ਼ਿਆਦਾ ਬਣਦੀ ਹੈ, ਭੂਆ ਨਾਲ ਵੀ ਬਣਾ ਕੇ ਰੱਖੋ। ਕਹਿੰਦੇ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ। ਪੰਜਾਬੀ ਮਾਂ ਬੋਲੀ ਇੱਕ ਐਸੀ ਹੈ ਨਾ, ਇਹ ਸਾਡੇ ਰਿਸ਼ਤੇ ਵੀ ਕਲੀਅਰ ਕਰਦੀ ਹੈ। ਅੰਗਰੇਜ਼ੀ ਵਿੱਚ ਤੁਸੀਂ ਵੇਖੋ, ਸਾਡੀ ਚਾਚੀ ਹੋਵੇ, ਤਾਈ ਹੋਵੇ, ਮਾਮੀ ਹੋਵੇ, ਮਾਸੀ ਹੋਵੇ, ਅਸੀਂ ਉਹਨੂੰ ਬਾਬਾ ਜੀ ਆਂਟੀ ਕਹੀ ਜਾਂਦੇ ਹਾਂ ਸਾਰਿਆਂ ਨੂੰ। ਪਤਾ ਨਹੀਂ ਲੱਗਦਾ ਵੀ ਸਾਡੀ ਇਹ ਚਾਚੀ ਆ, ਵੀ ਮਾਸੀ ਆ ਕਿ ਤਾਈ ਆ। ਪੰਜਾਬੀ ਵਿੱਚ ਸਾਡਾ ਪਤਾ ਲੱਗਦਾ ਵੀ ਜੇ ਤਾਈ ਕਹਿੰਦੇ ਨਾ, ਪਤਾ ਲੱਗਦਾ ਵੀ ਸਾਡੇ ਤਾਏ ਦੇ ਘਰ ਵਾਲੀ ਆ। ਚਾਚੀ ਦਾ ਪਤਾ ਲੱਗਦਾ ਵੀ ਸਾਡੇ ਚਾਚੇ ਦੇ ਘਰ ਵਾਲੀ ਹੈ। ਸਾਡਾ ਰਿਸ਼ਤਾ ਕਲੀਅਰ ਹੋ ਜਾਂਦਾ। ਇੱਕ ਪੰਜਾਬੀ ਮਾਂ ਬੋਲੀ ਦੀ ਤੁਹਾਨੂੰ ਗੱਲ ਦੱਸਾਂ ਬਾਈ ਜੀ, ਤੁਹਾਡੇ ਜਿਹੇ ਪੜ੍ਹੇ ਲਿਖੇ ਸੱਜਣ ਬੈਠੇ ਆ, ਜਿਨ੍ਹਾਂ ਨੇ ਕਿਤਾਬ ਪੜ੍ਹੀ ਆ ਕਿਤੇ, ਸੋਤਾ ਜੀ, ਮੇਰਾ ਗਾਲਿਸਤਾਨ, ਮੈਂ ਦੋ ਤਿੰਨ ਵਾਰੀ ਕਿਤਾਬ ਪੜ੍ਹੀ ਹੈ। ਉਹ ਰੂਸ ਦੇ ਸੱਜਣ ਨੇ ਲਿਖੀ ਹੈ। ਜਿਵੇਂ ਆਪਾਂ ਪੰਜਾਬੀ ਮਾਵਾਂ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਆ, ਦੇਖੋ ਤੁਸੀਂ ਵੇਖੋ ਕਿੰਨੀਆਂ ਬੋਲੀਆਂ ਦੇ ਵਿੱਚ ਸਾਡੀ ਗੁਰਬਾਣੀ ਲਿਖੀ ਗਈ ਹੈ।
ਲੱਖ ਲੱਖ ਵਾਰੀ ਨੂੰ ਨਮਸਕਾਰ ਆ। ਇਹ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ। ਕਹਿੰਦੇ ਬਾਣੀ ਨਾਲ ਜਦੋਂ ਦਾ ਪਿਆਰ ਹੁੰਦਾ ਜਾ ਰਿਹਾ, ਜ਼ਿੰਦਗੀ 'ਚ ਉਦੋਂ ਦਾ ਨਿਖਾਰ ਹੁੰਦਾ ਜਾ ਰਿਹਾ। ਪੜ੍ਹਦਾ ਹਾਂ ਜਦੋਂ ਬਾਬਾ ਤੇਰੀ ਗੁਰਬਾਣੀ ਨੂੰ, ਅੰਧ ਵਿਸ਼ਵਾਸ ਚੋਂ ਮਿਟਾ ਲਿਆ ਪ੍ਰਾਣੀ, ਨੂਰੋ ਨੂਰ ਸਾਰਾ ਸੰਸਾਰ ਹੁੰਦਾ ਜਾ ਰਿਹਾ। ਫੋਨ ਖੜਕੋ ਵਿੱਚ ਨਾ ਯਾਰ। ਮੈਂ ਹੋਰ ਗੱਲ ਕਹਿਣ ਲੱਗਾ ਸੀ, ਪੰਜਾਬੀ ਮਾਂ ਬੋਲੀ ਬਾਰੇ ਗੱਲ ਕਰਨ ਲੱਗਾ ਸੀ। ਤੁਸੀਂ ਵੇਖੋ, ਰੂਸ ਦੀ ਕਿਤਾਬ ਆ ਮੇਰਾ ਗਲਸਤਾਨ, ਉਹਦੇ ਵਿੱਚ ਇੱਕ ਲਿਖਿਆ ਗਿਆ, ਰੂਸ ਦਾ ਜੇ ਕੋਈ ਮੁੰਡਾ ਬਾਹਰਲੇ ਦੇਸ਼ ਚਲੇ ਜਾਵੇ, ਇਟਲੀ ਚਲੇ ਜਾਵੇ, ਯੂਰਪ ਚਲੇ ਜਾਵੇ, ਇੰਗਲੈਂਡ ਚਲੇ ਜਾਵੇ, ਕੈਨੇਡਾ, ਅਮਰੀਕਾ ਚਲੇ ਜਾਵੇ, ਜੇ ਕੋਈ ਬਾਬਾ ਜੀ ਉਹ ਆਪਣੀ ਬੋਲੀ ਭੁੱਲ ਜਾਵੇ ਨਾ, ਆਪਦਾ ਪਹਿਰਾਵਾ ਭੁੱਲ ਜਾਵੇ, ਮੁੰਡੇ ਦੀ ਮਾਂ ਨਾ ਜਿਹੜੀ ਆਪਦੇ ਮੁੰਡੇ ਤੋਂ ਘੁੰਡ ਕੱਢ ਕੇ ਰੱਖਣ ਲੱਗ ਜਾਂਦੀ ਹੈ ਵੀ ਮੇਰੇ ਮੁੰਡੇ ਨੇ ਚੰਗਾ ਕੰਮ ਨਹੀਂ ਕੀਤਾ। ਯਾਨੀ ਮਾਂ ਬੋਲੀ 'ਚ ਇੰਨੀ ਤਾਕਤ ਆ, ਮਾਂ ਬੋਲੀ ਨਾਲ ਇੰਨਾ ਪਿਆਰ ਆ ਉਹਨੂੰ। ਸਾਨੂੰ ਵੀ ਓਨਾ ਪਿਆਰ ਹੋਣਾ ਚਾਹੀਦਾ। ਤੁਸੀਂ ਵੇਖ ਲਓ, ਰੂਸ ਦੀ ਜਿਹੜੀ ਮਾਵਾਂ ਨਾ ਆਪਦੇ ਮੁੰਡੇ ਤੋਂ, ਆਪਦੀ ਕੁੜੀ ਤੋਂ ਘੁੰਡ ਕੱਢ ਕੇ ਰੱਖਦੀਆਂ ਨੇ ਵੀ ਮੈਂ ਇਹਦੇ ਹੁਣ ਮੱਥਾ ਹੀ ਨਹੀਂ ਲੱਗਣਾ, ਵੀ ਆਪਣੀ ਮਾਂ ਬੋਲੀ ਨੂੰ ਭੁੱਲ ਗਏ। ਇੱਕ ਛੋਟਾ ਜਿਹਾ ਗੀਤ ਵੀ ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਕਿਤੇ ਫੌਜੀਆਂ ਦੀ ਗੱਲ ਹੁੰਦੀ ਆ ਵੀ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਕਰਤਾਰ ਸਿੰਘ ਸਰਾਭੇ ਦੀਆਂ ਲਾਈਨਾਂ ਲਿਖੀਆਂ ਨੇ। ਬਹੁਤ ਅੱਛਾ ਗੀਤ ਆ ਇਹ। ਜਦੋਂ ਕਿਤੇ ਬਾਬਾ ਜੀ ਕਾਰਗਿਲ ਦੀ ਜੰਗ ਲੱਗੀ ਨਾ 1999 ਵਿੱਚ, ਉਦੋਂ ਮੈਂ ਗੀਤ ਕੀਤਾ ਸੀ। ਲਓ ਧਿਆਨ ਦੇਣਾ। ਜਦ ਭੀੜ ਦੇਸ਼ ਤੇ ਪੈਂਦੀ, ਜਿੰਦ ਨਿਛਾਵਰ ਕਰਦੇ ਨੇ। ਮੇਰੇ ਵੱਲ ਦੇਖੋ। ਜੇ ਸੁੱਖੇ ਵੱਲ ਦੇਖਣਾ, ਦੇਖ ਲਓ, ਮੈਂ ਟਾਈਮ ਦੇ ਦਿੰਦਾ। ਜਦ ਭੀੜ ਦੇਸ਼ ਤੇ ਪੈਂਦੀ, ਜਿੰਦ ਨਿਛਾਵਰ ਕਰਦੇ ਨੇ। ਭਾਗਾਂ ਵਾਲੇ ਹੁੰਦੇ ਜਿਹੜੇ ਦੇਸ਼ ਲਈ ਮਰਦੇ ਨੇ। ਭਾਗਾਂ ਵਾਲੇ ਹੁੰਦੇ ਜਿਹੜੇ ਦੇਸ਼ ਲਈ ਮਰਦੇ ਨੇ। ਗੱਭਰੂ ਇਹ ਅਣਖੀਲੇ ਲੈਂਦੇ ਮੌਤ ਨਾਲ ਲਾਵਾਂ ਨੇ। ਕਈ ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ।
ਮੋਤੀਆਂ ਵਿੱਚ ਲੜਦੇ ਹੁੰਦੀਆਂ ਟੱਕਰਾਂ ਜ਼ੋਰ ਦੀਆਂ, ਧੰਨ ਭਾਗ ਨੇ ਹੱਥੀਂ ਜੋ ਮਾਹੀ ਨੂੰ ਤੋਰਦੀਆਂ। ਮੋਤੀਆਂ ਵਿੱਚ ਲੜਦੇ ਹੁੰਦੀਆਂ ਟੱਕਰਾਂ ਜ਼ੋਰ ਦੀਆਂ, ਧੰਨ ਭਾਗ ਨੇ ਹੱਥੀਂ ਜੋ ਮਾਹੀ ਨੂੰ ਤੋਰਦੀਆਂ। ਜਿਗਰੇ ਧੰਨ ਭੈਣਾਂ ਦੇ ਹੁੰਦੇ ਵੀਰੇ ਜਿਨ੍ਹਾਂ ਦੇ ਪਰਦੇਸੀ, ਦੱਸਿਆ ਬੋਲ ਕੇ ਕਾਵਾਂ ਨੇ, ਬਈ ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਮੋਤੀਆਂ ਵਿੱਚ ਲੜਦੇ ਹੁੰਦੀਆਂ ਟੱਕਰਾਂ ਜ਼ੋਰ ਦੀਆਂ, ਧੰਨ ਭਾਗ ਨੇ ਹੱਥੀਂ ਜੋ ਮਾਹੀ ਨੂੰ ਤੋਰਦੀਆਂ। ਮੋਤੀਆਂ ਵਿੱਚ ਲੜਦੇ ਹੁੰਦੀਆਂ ਟੱਕਰਾਂ ਜ਼ੋਰ ਦੀਆਂ, ਧੰਨ ਭਾਗ ਨੇ ਹੱਥੀਂ ਜੋ ਮਾਹੀ ਨੂੰ ਤੋਰਦੀਆਂ। ਜਿਗਰੇ ਧੰਨ ਭੈਣਾਂ ਦੇ ਹੁੰਦੇ ਵੀਰੇ ਜਿਨ੍ਹਾਂ ਦੇ ਪਰਦੇਸੀ, ਦੱਸਿਆ ਬੋਲ ਕੇ ਕਾਵਾਂ ਨੇ, ਬਈ ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਸ਼ੁਕਰੀਆ ਜੀ। ਮੋਤੀਆਂ ਵਿੱਚ ਲੜਦੇ ਹੁੰਦੀਆਂ ਟੱਕਰਾਂ ਜ਼ੋਰ ਦੀਆਂ, ਧੰਨ ਭਾਗ ਨੇ ਹੱਥੀਂ ਜੋ ਮਾਹੀ ਨੂੰ ਤੋਰਦੀਆਂ। ਮੋਤੀਆਂ ਵਿੱਚ ਲੜਦੇ ਹੁੰਦੀਆਂ ਟੱਕਰਾਂ ਜ਼ੋਰ ਦੀਆਂ, ਧੰਨ ਭਾਗ ਨੇ ਹੱਥੀਂ ਜੋ ਮਾਹੀ ਨੂੰ ਤੋਰਦੀਆਂ। ਜਿਗਰੇ ਧੰਨ ਭੈਣਾਂ ਦੇ ਹੁੰਦੇ ਵੀਰੇ ਜਿਨ੍ਹਾਂ ਦੇ ਪਰਦੇਸੀ, ਦੱਸਿਆ ਬੋਲ ਕੇ ਕਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਜੇ ਕਿਤੇ ਫੌਜੀ ਨੌਜਵਾਨ ਦੀ ਗੱਲ ਹੁੰਦੀ ਹੈ, ਇੱਕ ਬੜੀ ਅੱਛੀ ਗੱਲ ਦੱਸੂਗਾ। ਆਪਣੇ ਜਿਹੜੇ ਪੰਜਾਬ ਸਰਕਾਰ ਦੇ ਮਹਿਕਮੇ, ਭਾਵੇਂ ਸੈਂਟਰ ਸਰਕਾਰ ਦੇ ਮਹਿਕਮੇ ਹੋਣ ਬਾਜੀ, 9 ਤੋਂ 5 ਵਜੇ ਤੱਕ ਡਿਊਟੀ ਹੁੰਦੀ ਆ, ਤੇ ਉਸ ਤੋਂ ਬਾਅਦ ਬੰਦਾ ਘਰੇ। ਸਰਕਾਰ ਕਹਿੰਦੀ ਹੈ ਵੀ ਤੂੰ ਆਪਣੀ ਤਨਖਾਹ ਲੈ ਤੇ ਆਪਣੇ ਬੱਚੇ ਪਾਲ। ਪਰ ਸਾਡੀ ਜਿਹੜੀ ਫੌਜ ਦੇ ਨੌਜਵਾਨ ਨੇ ਨਾ, ਇਹਨਾਂ ਤੇ ਇੱਕ ਸ਼ਰਤ ਲਾਈ ਜਾਂਦੀ ਆ ਵੀ ਜਿਹੜੀ ਤੁਸੀਂ ਤਨਖਾਹ ਲੈਂਦੇ ਹੋ ਨਾ ਬਾਬਾ ਜੀ, ਤੁਸੀਂ ਇਸ ਤਨਖਾਹ ਦੇ ਵਿੱਚ ਦੇਸ਼ ਲਈ ਸ਼ਹੀਦ ਵੀ ਹੋਣਾ ਪੈ ਸਕਦਾ। ਦੇਖੋ ਕਿੱਡੀ ਸ਼ਰਤ। ਇੱਕ ਬਹੁਤ ਅੱਛੀ ਗੱਲ ਕਹੂੰ, ਧਿਆਨ ਦੇਣਾ ਚਾਹੀਦਾ। ਜੰਗ ਜਿੱਤ ਕੇ ਵੱਡੇ ਵੱਡੇ ਨਾਮ ਵੀ ਪਾਉਂਦੇ ਨੇ, ਜੱਗ ਸ਼ਹੀਦੀ ਵਾਲਾ ਕੌਮ ਨੂੰ ਆ ਕੇ ਲਾਉਂਦੇ ਨੇ। ਜੰਗ ਜਿੱਤ ਕੇ ਵੱਡੇ ਵੱਡੇ ਨਾਮ ਵੀ ਪਾਉਂਦੇ ਨੇ, ਜੱਗ ਸ਼ਹੀਦੀ ਵਾਲਾ ਕੌਮ ਨੂੰ ਆ ਕੇ ਲਾਉਂਦੇ ਨੇ। ਕਹਿੰਦਾ ਦੇਤਵਾਲੀਆ ਪਾਲੀ, ਕਹਿੰਦਾ ਦੇਤਵਾਲੀਆ। ਗੱਲ ਸਾਡੀ ਭੈਣ ਜਿਹੜੇ ਫੌਜੀਆਂ ਦੇ ਨਾਂ ਤੇ ਬਹੁਤ ਸਾਰਾ ਮਾਣ ਕਰਕੇ ਗਏ ਨੇ, ਬਹੁਤ ਧੰਨਵਾਦ ਆ ਉਹਨਾਂ ਦਾ, ਬਹੁਤ ਧੰਨਵਾਦ। ਤੁਸੀਂ ਦੇਖੋ ਬਾਈ ਜੀ, ਸਾਡੇ ਦੇਸ਼ ਦੀ ਦੀਵਾਰ ਨੇ ਫੌਜੀ। ਪਾਕਿਸਤਾਨ ਕੋਈ ਵੀ ਗੱਲਬਾਤ ਕਰਦਾ, ਚੀਨ ਤਾਂ ਕਿਤੇ ਲੁਕਵੀਂ ਗੱਲ ਕਰਦਾ ਨਾ, ਪਾਕਿਸਤਾਨ ਕਿਤੇ ਗੱਲ ਕਰਦਾ, ਅਸੀਂ ਫੌਜੀਆਂ ਦੇ ਆਸਰੇ ਸੁੱਖ ਦੀ ਨੀਂਦ ਸੌਂਦੇ ਹਾਂ। ਇੱਕ ਬਹੁਤ ਅੱਛੀ ਗੱਲ ਕਹੂੰਗਾ। ਜੰਗ ਜਿੱਤ ਕੇ ਵੱਡੇ ਵੱਡੇ ਨਾਮ ਵੀ ਪਾਉਂਦੇ ਨੇ, ਜੱਗ ਸ਼ਹੀਦੀ ਵਾਲਾ ਕੌਮ ਨੂੰ ਆ ਕੇ ਆਉਂਦੇ ਨੇ। ਕਹਿੰਦਾ ਦੇਤਵਾਲੀਆ ਪਾਲੀ, ਜੰਗ ਜਿੱਤ ਕੇ ਆਉਣ ਘਰ ਵੀਰੇ, ਮੇਰੀਆਂ ਦਿਲੋਂ ਦੁਆਵਾਂ ਨੇ। ਕਈ ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਵਾਹ ਜੀ ਵਾਹ। ਬਾਬਾ ਸ਼੍ਰੀ ਚੰਦ ਜੀ ਨੂੰ ਯਾਦ ਕਰੋ ਕਦੇ ਦਿਮਾਗ ਦੇ ਵਿੱਚ। ਤੁਸੀਂ ਦੇਖੋ, ਜਦੋਂ ਤੁਸੀਂ ਮਨ ਦੇ ਵਿੱਚ ਸੱਚੀ ਨਿਹਚਾ ਦੇ ਨਾਲ ਮਹਾਰਾਜ ਨੂੰ ਯਾਦ ਕਰਦੇ ਹੋ, ਤੁਹਾਡਾ ਹਰ ਕੰਮ ਹੁੰਦਾ। ਕਹਿੰਦੇ ਵੀ ਬਿਰਥੀ ਨਹੀਂ ਜਾਏ ਭਾਈ ਜਿਨ ਕੀ ਅਰਦਾਸ। ਜਦੋਂ ਤੁਸੀਂ ਸੰਗਤ ਲਈ ਵੀ ਅਰਦਾਸ ਕਰਦੇ ਹੋ, ਸੰਗਤ ਕਿਸੇ ਲਈ ਵੀ ਅਰਦਾਸ ਕਰਦੀ ਹੈ, ਤੁਹਾਡੀ ਮੰਨੀ ਜਾਂਦੀ ਹੈ। ਤੁਹਾਡੀ ਆਪ ਦੇ ਲਈ ਤੁਸੀਂ ਅਰਦਾਸ ਕਰਦੇ ਹੋ, ਉਹ ਭਾਵੇਂ ਨਾ ਮੰਨੀ ਜਾਵੇ, ਤੇ ਜੋ ਤੁਸੀਂ ਦੂਜੇ ਲਈ ਅਰਦਾਸ ਕਰਦੇ ਹੋ, ਜ਼ਰੂਰ ਮੰਨੀ ਜਾਂਦੀ ਹੈ। ਇੱਕ ਛੋਟਾ ਜਿਹਾ ਗੀਤ ਹੈ, ਮਾਣਕ ਸਾਹਿਬ ਨੇ ਗੀਤ ਗਾਇਆ ਸੀ ਅੱਜ ਤੋਂ 29-30 ਸਾਲ ਪਹਿਲਾਂ। ਮੈਂ ਉਦੋਂ 10ਵੀਂ ਚ ਪੜ੍ਹਦਾ ਸੀ ਬਾਈ ਜੀ। ਬਈ ਇੱਕ ਵੀਰ ਦੇਈਂ ਮੇਰੇ ਪਾਸੋਂ ਖਾਣ ਨੂੰ ਬੜਾ ਚਿੱਤ ਕਰਦਾ, ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝ ਨੀ ਸ਼ਰੀਕੇ ਵਿੱਚ ਸਰਦਾ। ਜਿਹੜੇ ਗੀਤ ਸੰਗੀਤ ਨੂੰ ਜਾਣਦੇ, ਮੇਰੇ ਬੜੇ ਜੀ ਬੜੇ ਰਿਕਾਰਡ ਹੋਏ ਨੇ। ਆਹ 400-500 ਤਾਂ ਮੇਰਾ ਲਿਖਿਆ ਹੋਇਆ ਗੀਤ, ਬੜੇ ਗੀਤ ਕਲਾਕਾਰਾਂ ਨੇ ਗੀਤ ਗਾਇਆ। ਮੇਰੀ ਉਦਾਂ ਵੀ 70-80 ਮੇਰੀਆਂ ਆਪਦੀਆਂ ਵੀ ਬਾਬਾ ਜੀ, ਧਾਰਮਿਕ ਮੇਰੀਆਂ, ਧਾਰਮਿਕ ਬਾਜ ਹੀ ਕਿਸ ਤਰ੍ਹਾਂ ਆਈਆਂ ਨੇ ਜੀ। ਸੇਵਾ ਸੰਗਤ ਦੀ, ਖੰਡੇ ਦੀ ਧਾਰ ਉੱਥੋਂ ਸ਼ੁਰੂ ਹੋ ਗਈ। ਖਾੜਕੂ ਸੂਰਮੇ ਦਲੇਰ ਸਿੰਘਣੀਆਂ, ਸੇਵਾ ਸੰਗਤ ਦੀ। ਇੱਕ ਸੱਜਣ ਸੇਵਾ ਸੰਗਤ ਦੀ ਵੀ ਫਰਮਾਇਸ਼ ਕਰਦੇ ਸੀ, ਉਹ ਵੀ ਗੀਤ ਗਾਵਾਂਗੇ। ਬਹੁਤ ਮਿਹਰਬਾਨੀ। ਲਓ, ਇੱਕ ਵੀਰ ਦੇਈਂ ਮੇਰੇ ਰੱਬਾ।
ਓ ਇੱਕ ਵੀਰ ਦੇਈਂ ਵੇ ਰੱਬਾ, ਇੱਕ ਵੀਰ ਦੇਈਂ ਵੇ ਰੱਬਾ, ਸੌਂਹ ਖਾਣ ਨੂੰ ਬੜਾ ਹੀ ਦਿਲ ਕਰਦਾ। ਭੈਣਾਂ ਭਾਵੇਂ ਲੱਖ ਜਿਉਂਦੀਆਂ, ਲੱਖ ਜਿਉਂਦੀਆਂ, ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝ ਨੀ ਸ਼ਰੀਕੇ ਵਿੱਚ ਸਰਦਾ। ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝ ਨੀ ਸ਼ਰੀਕੇ ਵਿੱਚ ਸਰਦਾ। ਤੇਰੇ ਦਿੱਤੇ ਵੀਰ ਮਿਲਦੇ, ਤੇਰੇ ਦਿੱਤੇ ਵੀਰ ਮਿਲਦੇ ਨਹੀਂ, ਮਿਲਦੇ ਜਹਾਨ ਵਿੱਚ ਦੁਬਾਰੇ। ਸਕਿਆਂ ਭਰਾਵਾਂ ਬਾਝ ਵੇ, ਭਰਾਵਾਂ ਬਾਝ ਵੇ, ਸਕਿਆਂ ਭਰਾਵਾਂ ਬਾਝ ਵੇ, ਧੂੜ ਤੇ ਸ਼ਰੀਕੇ ਵਾਲੇ। ਸਕਿਆਂ ਭਰਾਵਾਂ ਬਾਝ ਵੇ, ਧੂੜ ਤੇ ਸ਼ਰੀਕੇ ਵਾਲੇ।
ਸਾਡੀ ਛੋਟੀ ਭੈਣ, ਬਾਬਾ ਜੀ ਹੋਣਾਂ ਦੇ ਨਾਂ ਤੇ 100-100 ਰੁਪਏ ਮਾਣ। ਸਾਡੇ ਸੰਤ ਮਹਾਂਪੁਰਖ, ਸਾਡੇ ਬਹੁਤ ਸਤਿਕਾਰਯੋਗ, ਜਿਨ੍ਹਾਂ ਦੀ ਛਤਰ ਛਾਇਆ ਥੱਲੇ ਇਹ ਸਾਰਾ ਪ੍ਰੋਗਰਾਮ ਹੋ ਰਿਹਾ, ਬਾਬਾ ਜੀ ਮੋਹਨ ਲਾਲ ਜੀ, ਉਹਨਾਂ ਦਾ ਮਾਣ।
ਹਾਏ ਤੇਰੇ ਦਿੱਤੇ ਵੀਰ ਮਿਲਦੇ, ਤੇਰੇ ਦਿੱਤੇ ਵੀਰ ਮਿਲਦੇ ਨਹੀਂ, ਮਿਲਦੇ ਜਹਾਨ ਵਿੱਚੋਂ ਬਾਹਲੇ। ਸਕਿਆਂ ਭਰਾਵਾਂ ਬਾਝ ਵੇ, ਭਰਾਵਾਂ ਬਾਝ ਵੇ, ਸਕਿਆਂ ਭਰਾਵਾਂ ਬਾਝ ਵੇ, ਰਹਿੰਦੇ ਧੂੜ ਤੇ ਸ਼ਰੀਕੇ ਵਾਲੇ। ਸਕਿਆਂ ਭਰਾਵਾਂ ਬਾਝ ਵੇ, ਰਹਿੰਦੇ ਧੂੜ ਤੇ ਸ਼ਰੀਕੇ ਵਾਲੇ। ਓ ਤੇਰੇ ਦਿੱਤੇ ਵੀਰ ਮਿਲਦੇ, ਤੇਰੇ ਦਿੱਤੇ ਵੀਰ ਮਿਲਦੇ ਨਹੀਂ, ਮਿਲਦੇ ਜਹਾਨ ਵਿੱਚੋਂ ਬਾਹਲੇ। ਸਕਿਆਂ ਭਰਾਵਾਂ ਬਾਝ ਵੇ, ਭਰਾਵਾਂ ਬਾਝ ਵੇ, ਸਕਿਆਂ ਭਰਾਵਾਂ ਬਾਝ ਵੇ, ਰਹਿੰਦੇ ਧੂੜ ਤੇ ਸ਼ਰੀਕੇ ਵਾਲੇ। ਸਕਿਆਂ ਭਰਾਵਾਂ ਬਾਝ ਵੇ, ਰਹਿੰਦੇ ਧੂੜ ਤੇ ਸ਼ਰੀਕੇ ਵਾਲੇ। ਓ ਭਾਈਆਂ ਬਾਝੋਂ ਭੈਣ ਸੱਖਣੀ, ਭਾਈਆਂ ਬਾਝੋਂ ਭੈਣ ਸੱਖਣੀ, ਬੈਠੀ ਰੱਖੜੀ ਵਾਲੇ ਵੇ ਦਿਨ ਰੋਵੇ। ਓ ਪਾਲੀ ਕਹੇ ਦੇਤ ਵਾਲੀਆ, ਦੇਤ ਵਾਲੀਆ, ਪਾਲੀ ਕਹੇ ਦੇਤ ਵਾਲੀਆ, ਰੱਬਾ ਵੀਰ ਨਾ ਕਿਸੇ ਦਾ ਗੁੱਸੇ ਹੋਵੇ। ਓ ਪਾਲੀ ਕਹੇ ਦੇਤ ਵਾਲੀਆ, ਰੱਬਾ ਵੀਰ ਨਾ ਕਿਸੇ ਦਾ ਗੁੱਸੇ ਹੋਵੇ।
ਬੜੀ ਮਿਹਰਬਾਨੀ। ਬਾਬਾ ਜੀ ਹੋਣਾਂ ਨੇ ਬਹੁਤ ਸਾਰਾ ਆਸ਼ੀਰਵਾਦ ਦਿੱਤਾ, ਬਾਬਾ ਜੀ ਮਨੋਹਰ ਲਾਲ ਜੀ। ਹੋਰ ਵੀ ਸੰਗਤ ਬੈਠੀ ਹੈ, ਸਾਡੇ ਸੰਤ ਲੋਕ ਬੈਠੇ ਹੈ। ਸਾਡੀਆਂ ਭੈਣਾਂ ਨੇ ਬੜਾ ਮਾਣ ਕੀਤਾ, ਕਿਉਂਕਿ ਅਸੀਂ ਜੋ ਬਾਬਾ ਜੀ ਨੇ ਸਾਨੂੰ ਤਾਂ ਹੁਕਮ ਕੀਤਾ ਸੀ ਵੀ ਆਉਣਾ, ਅਸੀਂ ਦਰਸ਼ਨ ਕੀਤੇ ਸੰਗਤ ਦੇ, ਬਾਬਾ ਜੀ ਦਾ ਆਸ਼ੀਰਵਾਦ ਲਿਆ। ਮੈਂ ਜਿਹੜੀ ਗੱਲ ਕਹਿਣ ਲੱਗਾ ਸੀ, ਇਹ ਸੇਵਾ ਸੰਗਤ ਦੀ ਗੱਲ ਕਰੀ, ਕਹਿੰਦੇ ਵੀ ਸਾਥ ਸੇਵਾ ਕੀਤੀ ਸਫਲ ਹੈ। ਬਾਕੀ ਸਾਡਾ ਇਹ ਬਲਜੀਤ ਬੰਗਰ ਤੋਂ ਇੱਕ ਗੀਤ ਸੁਣ ਲਈਏ, ਮੈਂ ਫਿਰ ਇਕੱਠੇ ਗੀਤ ਸੁਣਾ ਦੂੰਗਾ। ਉਸ ਤੋਂ ਬਾਅਦ ਆਪਾਂ ਸਮਾਪਤੀ ਵੱਲ ਵਧਾਂਗੇ। ਕੋਈ ਜ਼ਿਆਦਾ ਵੀ ਸੰਗੀਤ ਇਹ ਨਹੀਂ ਤਾਂ ਆਉਂਦੇ ਸਾਲ ਤੁਸੀਂ ਕਹਿਣਾ ਬਹੁਤ ਗੀਤ ਸੁਣੇ ਭਾਜੀ ਨੇ ਤਾਈ ਦੇ, ਐਤਕੀ ਕਿਸੇ ਹੋਰ ਨੂੰ ਲਿਆਓ। ਕੋਈ ਨਹੀਂ, ਅੱਧਾ ਘੰਟਾ ਨਾ ਹੋਰ ਲਾਉਂਦੇ ਆ। ਬਹੁਤ ਮਿਹਰਬਾਨੀ। ਬਾਕੀ ਜਿਵੇਂ ਤੁਹਾਡਾ ਹੁਕਮ ਆ, ਅੱਧਾ ਘੰਟਾ ਬਹੁਤ ਆ ਸੰਗੀਤ ਲਈ ਬਹੁਤ।
ਕਿਉਂਕਿ 2.5-3 ਘੰਟੇ ਬਹੁਤ ਹੁੰਦਾ, ਸਾਡੀਆਂ ਭੈਣਾਂ ਨੂੰ ਭੁੱਖ ਵੀ, ਬੱਚਿਆਂ ਨੂੰ ਭੁੱਖ ਲੱਗੀ ਹੋਣੀ ਆ। ਅੱਜ ਤਾਂ ਬਾਬਾ ਜੀ ਇਹ ਕੋਈ ਗੱਲ ਵੇਖੀ ਹੈ, ਕਈ ਥਾਂ ਤੇ ਅਸੀਂ ਜਾਈਦਾ ਧਾਰਮਿਕ ਪ੍ਰੋਗਰਾਮ ਤੇ ਵੀ, ਇੱਕ ਅੱਧਾ ਸ਼ਰਾਬੀ ਕੋਈ ਵੀ ਹੈਲਪ ਕਰਨ ਵਾਲਾ ਸਾਨੂੰ ਬੜਾ ਮਿਲਦਾ। ਅੱਜ ਇੱਕ ਬੜੀ ਮਿਹਰਬਾਨੀ ਹੈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨੇ। ਕੋਈ ਬੰਦਾ ਇਹੋ ਜਿਹਾ ਨਹੀਂ ਮਿਲਿਆ, ਨਾ ਕੋਈ ਨਸ਼ੇੜੀ ਬੰਦਾ ਮਿਲਿਆ, ਨਾ ਕੋਈ ਸ਼ਰਾਬੀ ਮਿਲਿਆ ਬੰਦਾ। ਇਹਨਾਂ ਕੋਲ ਬਹਾਨੇ ਬੜੇ ਹੁੰਦੇ ਆ ਬਾਈ ਜੀ। ਇੱਕ ਵਾਰੀ ਅਸੀਂ ਰਾਜਪੁਰ ਸੀ ਗੁਰਦੁਆਰਾ ਸਾਹਿਬ 'ਚ, ਇੱਕ ਸ਼ਰਾਬੀ ਬੰਦਾ ਜੋੜੇ ਲੈ ਕੇ ਆ ਗਿਆ। ਉਹਨੂੰ ਸੇਵਾਦਾਰ ਕੋਈ ਇੱਧਰ ਘਸੁੰਨ, ਕੋਈ ਇੱਧਰ ਥੱਪੜ, ਇੱਧਰ ਚਿੱਪੜ। ਮੈਂ ਕਿਹਾ, ਇਹਨੂੰ ਨਾ ਕੁੱਟੋ ਯਾਰ, ਹੁਣ ਇਹ ਹੁਣ ਇਕੱਲਾ ਬੰਦਾ ਸਾਰਾ ਪ੍ਰੋਗਰਾਮ ਖਰਾਬ ਕਰ ਦੂਗਾ। ਉਹ ਪ੍ਰਬੰਧਕ ਕਮੇਟੀ ਨੂੰ ਕਹਿੰਦਾ, ਤੁਸੀਂ ਤੁਹਾਡੇ ਮੁੰਡਾ ਜੰਮੇ, ਲੋਹੜੀ ਹੋਵੇ, ਤੁਸੀਂ ਸਾਰਾ ਟੱਬਰ ਸ਼ਰਾਬ ਪੀ ਫਿਰਦੇ ਹੁੰਦੇ ਹੋ। ਅੱਜ ਸਾਡੇ ਕਹਿੰਦਾ ਬਾਬੇ ਦਾ ਜਨਮ ਦਿਨ ਆ, ਵੀ ਅਸੀਂ ਇਹ ਕੰਮ ਨਹੀਂ ਕਰ ਸਕਦੇ। ਅੱਛਾ, ਨਾ ਉਹਨੂੰ ਕੁਛ ਕਹਿਣ ਜੋਗੇ, ਨਾ ਛੱਡਣ ਜੋਗੇ, ਨਾ ਬੈਠਣ ਜੋਗਾ, ਨਾ ਉੱਠਣ ਜੋਗਾ। ਚਲੋ ਕੋਈ ਨਹੀਂ, ਵੀ ਆਪੇ ਹਰ ਰੰਗ ਹੈ, ਆਪੇ ਬਰੰਗੀ। ਉਹਦੇ ਮਹਾਰਾਜ ਦੀਆਂ ਮੌਜਾਂ ਨੇ ਬਾਈ ਜੀ। ਇਹ ਨਾ ਇੱਕ ਮੈਂ ਬੇਨਤੀ ਕਰੂੰਗਾ ਵੀ ਰੁੱਖ ਤੇ ਮਨੁੱਖ ਦੀ ਜਿਹੜੀ ਸਾਂਝ ਹੈ ਨਾ, ਆਪਾਂ ਕਾਇਮ ਰੱਖਣੀ। ਅੱਜ ਤੁਸੀਂ ਹੜ੍ਹ ਆਏ ਨਾ, ਕੋਈ ਨਹੀਂ, ਤੁਸੀਂ ਭਾਵੇਂ 5 ਰੁਪਏ ਦੇ ਦਿਓ ਬਾਈ ਜੀ, ਜ਼ਰੂਰ ਸੇਵਾ ਕਰਨੀ। ਬਾਬਾ ਜੀ ਹੁਣ ਉਹਨਾਂ ਨੂੰ ਦੱਸ ਕੇ ਨਾ ਵੀ ਆਹ 5 ਰੁਪਏ ਉਹਨਾਂ ਦੇ ਆ, ਆਹ 50 ਰੁਪਏ ਉਹਨਾਂ ਦੇ ਆ, ਆਹ 500 ਉਹਨਾਂ ਦਾ। ਜ਼ਰੂਰੀ ਨਹੀਂ, ਹੁਣ ਸਾਡੇ ਇੱਕ ਕਲਾਕਾਰ ਨੇ ਟਰੈਕਟਰ ਦਿੱਤੇ ਆ ਬਹੁਤ, ਉਹ ਅਫੋਰਡ ਕਰਦਾ ਬਾਈ, ਉਹ ਅਮੀਰ ਬੰਦਾ। ਹੁਣ ਜੇ ਸਾਡੇ ਵਰਗੇ ਨੂੰ ਕੋਈ ਕਹੇ ਵੀ ਦੋ ਹੀ ਟਰੈਕਟਰ ਲੈ ਦੇ, ਨਹੀਂ, ਸਾਡਾ ਪੱਲਾ ਨਹੀਂ ਹੋਣਾ। ਬਾਬਾ ਜੀ, ਤੁਸੀਂ ਸੱਚ ਪੁੱਛੋ, ਮੈਂ ਥੋੜੇ ਥੋੜੇ ਪੈਸਿਆਂ ਨਾਲ ਬੜੇ ਅੱਛੇ ਕਾਰਜ ਕੀਤੇ, ਥੋੜੇ ਥੋੜੇ ਪੈਸੇ। ਜੇ ਤੁਸੀਂ ਇੰਨੇ ਕੁ ਪੈਸੇ ਨੂੰ ਕਹਤਾ, ਮੈਂ ਮੰਨ ਗਿਆ, ਠੀਕ ਆ ਜੀ। ਨਹੀਂ ਤਾਂ ਬੰਦੇ ਪੈਸੇ ਨਹੀਂ ਰਾਜੀ, ਬੰਦੇ ਨੂੰ ਜੇ ਸਬਰ ਸੰਤੋਖ ਆ ਜਾਵੇ ਨਾ ਬਾਈ ਜੀ, ਬਹੁਤ ਵੱਡੀ ਗੱਲ ਆ। ਬਾਕੀ ਸਾਸ ਸੇਵਾ ਕੀਤੀ ਸਫਲ ਹੈ। ਤੁਸੀਂ ਨਾ ਅੱਜ ਕੱਲ੍ਹ ਖਬਰਾਂ ਬੜੀਆਂ ਡਰਾਈ ਜਾਂਦੀਆਂ ਸੀਗੀਆਂ ਬਈ ਐ ਆ, ਪੌਂਗ ਡੈਮ ਦੇ ਵੀ ਦਰਵਾਜ਼ੇ ਖੋਲ੍ਹ ਤੇ, ਭਾਖੜਾ ਡੈਮ ਦੇ ਖੋਲ੍ਹ ਤੇ। ਮਹਾਰਾਜ ਨੇ ਅੱਜ ਜਿਹੜਾ ਆਪਾਂ ਨੂੰ ਟਾਈਮ ਦਿੱਤਾ ਨਾ, ਵੀ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲੇਖੇ। ਬਹੁਤ ਮਿਹਰਬਾਨੀ। ਬਲਜੀਤ ਆ ਜਾ ਵੀ, ਇੱਕ ਗੀਤ ਗਾ ਦੇ, ਫਿਰ ਮੈਂ ਸਮਾਪਤੀ ਕਰੂੰਗਾ। ਬਹੁਤ ਮਿਹਰਬਾਨੀ। ਸਾਡੀਆਂ ਭੈਣਾਂ ਦਾ ਬੜਾ ਧੰਨਵਾਦ ਆ ਵੀ ਇੱਕ ਘਰ ਤੇਰਾ ਜੋੜਿਆ ਵੇ ਦੂਜਾ ਜੋੜਨ ਚੱਲੀ ਆਂ। ਧੀਆਂ ਨੂੰ ਮਾਵਾਂ ਬਹੁਤ ਪਿਆਰ ਕਰਦੀਆਂ। ਇੱਕ ਹੋਰ ਗੱਲ, ਜੇ ਸੱਸ ਮਾਂ ਬਣ ਜੇ, ਸਾਰੀ ਉਮਰ ਪੇਕੇ ਨਾ ਜਾਵਾਂ। ਜਿਹਦੀਆਂ ਜੇ ਸੱਸਾਂ ਚੰਗੀਆਂ ਨੇ ਨਾ, ਉਹਨਾਂ ਦੇ ਸਵਰਗ ਆ ਉਹਨਾਂ ਦਾ। ਜਿਹਦੀ ਸੱਸ ਕੌੜੀ ਹੋਵੇ ਨਾ, ਫੇਰ ਔਖਾ ਹੋ ਜਾਂਦਾ ਥੋੜਾ ਜਿਹਾ। ਸਾਡੇ ਇੱਕ ਮੇਰੇ ਤਾਏ ਦੀ ਕੁੜੀ ਆ, ਉਹਦਾ ਰਿਸ਼ਤਾ ਕਰਨ ਲੱਗੇ, ਅਸੀਂ ਉਹਨੂੰ ਪੁੱਛਿਆ ਵੀ ਮੁੰਡਾ ਕਿਹੋ ਜਿਹਾ ਚਾਹੀਦਾ ਵਾ? ਉਹ ਕਹਿੰਦੀ ਮੇਰੀ ਸੱਸ ਚੰਗੀ ਚਾਹੀਦੀ ਹੈ। ਮੇਰੇ ਘਰ ਵਾਲੇ ਦਾ ਸੁਭਾਅ ਜਿਹੋ ਜਿਹਾ ਮਰਜ਼ੀ ਹੋਵੇ। ਕਹਿੰਦੀ ਜਾਂ ਮੇਰੀ ਸੱਸ ਚੰਗੀ ਹੋਵੇ ਜਾਂ ਫਿਰ ਉਹਦੀ ਫੋਟੋ ਕੰਧ ਤੇ ਟੰਗੀ ਹੋਵੇ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਸੱਸਾਂ ਚੰਗੀਆਂ ਵੀ ਬਹੁਤ ਆ, ਵੀ ਪਾਣੀ ਵਾਰ ਬੰਨੇ ਦੀਏ ਮਾਏ ਬੰਨਾ ਬੰਨੀ ਬਾਹਰ ਖੜੇ। ਇਹਨਾਂ ਦੇ ਬਿਨਾਂ ਵੀ ਪਾਣੀ ਵਾਰ ਕੇ ਨਹੀਂ ਪੀਂਦਾ। ਚਾਚੀਆਂ ਤਾਈਆਂ ਇਕੱਠੀਆਂ ਹੋ ਕੇ ਆਉਂਦੀਆਂ ਨੇ ਵੀ ਪਾਣੀ ਵਾਰ ਬੰਨੇ ਦੀਏ ਮਾਏ ਬੰਨਾ ਬੰਨੀ ਬਾਹਰ ਖੜੇ। ਉਹ ਚ ਅਸੀਸਾਂ ਹੁੰਦੀਆਂ ਨੇ, ਬਹੁਤ ਵੱਡੀਆਂ ਵੱਡੀਆਂ ਅਸੀਸਾਂ ਹੁੰਦੀਆਂ ਨੇ। ਕਿਤੇ ਘਰਾਂ ਦੀ ਨੂੰਹ ਹੋਵੇ, ਕਿਸੇ ਮੁਹੱਲੇ ਦੀ ਨੂੰਹ ਹੋਵੇ, ਸਾਡੀ ਮਾਈ ਵੱਡੀ ਉਮਰ ਦੀ ਹੋਵੇ, ਉਹਦੇ ਕਿਤੇ ਪੈਰੀਂ ਹੱਥ ਲਾ ਦੇਵੇ ਨਾ ਬਾਬਾ ਜੀ, ਉਹ ਕਹਿੰਦੀ ਵੀ ਤੂੰ ਵੁੱਢ ਸੁਹਾਗਣ ਹੋਵੇਂ। ਵੁੱਢ ਸੁਹਾਗਣ ਬੜੇ ਬੰਦੇ ਨੂੰ ਪਤਾ ਨਹੀਂ ਹੁੰਦਾ ਬਾਈ ਜੀ। ਵੁੱਢ ਸੁਹਾਗਣ ਉਹ ਲੜਕੀ ਹੁੰਦੀ ਆ, ਔਰਤ ਹੁੰਦੀ ਆ ਵੀ ਜਿਹੜੀ ਆਪਣੇ ਘਰ ਵਾਲੇ ਤੋਂ ਪਹਿਲਾਂ ਸਵਰਗ ਸਿਧਾਵੇ। ਫੇਰ ਬਾਬਾ ਜੀ, ਆਹ ਦੋਵੇਂ ਪਿਛਲੇ ਦਿਨ ਅਸੀਂ ਪ੍ਰੋਗਰਾਮ ਤੇ ਚਲੇ ਗਏ। ਇੱਕ ਸੱਜਣ ਬਹੁਤ ਕਾਹਲੀ ਵਾਲਾ ਸੀ, ਉਹ ਕਹਿੰਦੇ ਵੀ ਪਾਲੀ ਦੇਤਵਾਲੀ ਹੁਣ ਉਹਨੂੰ ਸਰੋਪੇ ਦੇ ਦਈਏ। ਉਹਨੂੰ ਸਰੋਪੇ ਦਾ ਅਰਥ ਹੀ ਨਹੀਂ ਸੀ ਪਤਾ। ਮੈਂ ਗੁਣੀ ਗਿਆਨੀ ਬੰਦਾ ਸੀਗਾ। ਮੈਂ ਕਿਹਾ ਵੀ ਮੈਂ ਤੁਹਾਨੂੰ ਦੱਸ ਦਿੰਦਾ, ਥੋੜ੍ਹਾ ਬਹੁਤਾ ਮੈਨੂੰ ਪਤਾ ਵਾ, ਬਾਹਲਾ ਨਹੀਂ ਪਤਾ, ਵੀ ਸਿਰੋਪਾਉ, ਸਿਰ ਤੋਂ ਪੈਰਾਂ ਤੱਕ ਇਨਸਾਨ ਨੂੰ ਢੱਕਣ ਵਾਲਾ। ਭਾਜੀ, ਅਸੀਂ ਦੁਨੀਆਦਾਰੀ 'ਚ ਰਹਿੰਦੇ ਹਾਂ, ਦੁਨਿਆਵੀ ਬੰਦੇ ਹਾਂ, ਜਾਣੇ ਅਣਜਾਣੇ ਕਿਤੇ ਗਲਤੀ ਹੋ ਜਾਂਦੀ। ਬਾਬੇ ਨਾਨਕ ਨੇ ਦੇਖੋ ਕਿੱਡੇ ਕੌਡੇ ਰਾਖਸ਼ ਵਰਗੇ ਤਾਰ ਤੇ ਕਿਤੇ, ਵਲੀ ਤੱਕ ਕੰਧਾਰੀ ਵਰਗੇ ਨੂੰ ਚਰਨਾਂ ਵਿੱਚ ਲਾ ਲਿਆ ਕਿਤੇ। ਮੇਰਾ ਕਹਿਣ ਦਾ ਮਤਲਬ ਆ ਬਈ ਬਾਬਾ ਸ਼੍ਰੀ ਚੰਦ ਜੀ, ਜਿਹਨਾਂ ਦੇ ਚਰਨਾਂ ਵਿੱਚ ਬੈਠੇ ਹੋ ਤੁਸੀਂ, ਹਿਰਦੇ ਨਾਲ ਆਵੋ ਇੱਥੇ ਪੂਰੇ ਮਨ ਦੇ ਨਾਲ, ਤੁਹਾਡਾ ਸਭ ਕੁਝ ਹੋਊਗਾ, ਤੁਹਾਡੀਆਂ ਝੋਲੀਆਂ ਭਰ ਜਾਣਗੀਆਂ। ਆ ਜਾ ਕਾਕਾ ਜੀ, ਬਲਜੀਤ ਬੰਗੜ।
ਪਾਲੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕਿੰਨੀਆਂ